ਸ੍ਰੀ ਰਾਗ ਮਹੱਲਾ ਪਹਿਲਾ। ਬਿਨ ਪਿਰ ਧਨ ਸੀਗਾਰੀਐ,
ਜਿਸ ਦੇ ਮਾਪਿਆਂ ਨੇ, ਪਿਤਾ ਨੇ ਕਿਤੇ ਮੰਗੀ ਨਾ ਹੋਵੇ, ਕੁੜਮਾਈ ਨਾ ਕੀਤੀ ਹੋਵੇ, ਪਤੀ ਤਾਂ ਮਾਪਿਆਂ ਨੂੰ ਦਿੱਤਾ ਨਾ ਹੋਵੇ, ਤੇ ਧੰਨ ਲੜਕੀ ਜਿਹੜੀ ਉਹ ਸ਼ਿੰਗਾਰ ਬਣਾਉਂਦੀ ਫਿਰੇ, ਕਦੇ ਨੱਥ ਬਣਾ ਲਈ, ਕਦੇ ਮਛਲੀ ਬਣਾ ਲਈ, ਕਦੇ ਬੁੱਲ ਲਾਲ ਕਰ ਲਏ, ਕਦੇ ਪੱਟੀਆਂ ਗੁੰਦ ਲਈਆਂ। ਕਿਉਂ ਪਤੀ ਅਜੇ ਮਾਪਿਆਂ ਨੂੰ ਦਿੱਤਾ ਨਹੀਂ ਤੇ ਐਵੇਂ ਸ਼ਿੰਗਾਰ ਕਰਦੀ ਫਿਰਦੀ ਹੈ। ਉਹ ਵਿਭਚਾਰਨ ਦਾ ਕਾਰਨ ਹੁੰਦੀ ਹੈ, ਵਿਭਚਾਰ ਕਰਨ ਦਾ। ਜਿਵੇਂ ਕਾਰ ਕਨੇ ਇਹ ਕਰਤ ਸੀਗਾਰਾ, ਕਿਉ ਰਲੀਆ ਮਾਨੇ ਬਾਝ ਪਧਾਰਾ, ਇਸ ਪ੍ਰਕਾਰ ਦੀ ਹਾਲਤ ਹੈ।
ਜੋਬਨ ਬਾਦ ਖੁਆਰ।
ਉਸ ਲੜਕੀ ਦੀ ਜਵਾਨੀ ਵਿਅਰਥ ਜਾਂਦੀ ਹੈ। ਉਹ ਵਿਸ਼ਿਆਂ ਵਿਕਾਰਾਂ 'ਚ ਫਸ ਕੇ ਪਰਾਏ ਪੁਰਖਾਂ ਨੂੰ ਖਰਾਬ ਹੁੰਦੀ ਹੈ, ਬਦਚਲਣ ਹੋ ਜਾਂਦੀ ਹੈ, ਬੇਸਵਾ ਦਾ ਨਾਮ ਪੈ ਜਾਂਦਾ ਹੈ। ਇਸੇ ਪ੍ਰਕਾਰ
ਬਿਨ ਪਿਰ ਧਨ ਸੀਗਾਰੀਐ,
ਬਿਨ ਪਿਰ ਧਨ ਸੀਗਾਰੀਐ, ਬਿਨਾਂ ਗੁਰੂ ਸਾਹਿਬ ਨੇ ਜਿਹਨੂੰ ਪਰਮੇਸ਼ਰ ਦੀ ਪ੍ਰਾਪਤੀ ਰੂਪ ਸ਼ਾਦੀ ਨਹੀਂ ਕੀਤੀ, ਉਪਦੇਸ਼ ਨਹੀਂ ਦਿੱਤਾ, ਉਹ ਸਾਧਨਾ ਰੂਪੀ ਕਦੇ ਆਸਣ ਲਾ ਲਿਆ, ਕਦੇ ਤਰਾਟਕ ਸਾਧ ਲਿਆ, ਕਦੇ ਉਲਟਾ ਲਮਕਣ ਲੱਗ ਗਿਆ, ਕਦੇ ਧੂਣੀਆਂ ਪਾਉਣ ਲੱਗ ਗਿਆ, ਕਦੇ ਤਿਲਕ ਛਾਪਾ ਲਾ ਲਿਆ, ਤੇ ਉਹ ਸ਼ਿੰਗਾਰ ਕਰਨ ਲੱਗ ਗਏ। ਜੇ ਕਰਕੇ ਗੁਰੂ ਸਾਹਿਬ ਤੋਂ ਉਪਦੇਸ਼ ਲਿਆ ਨਹੀਂ, ਗੁਰੂ ਸਾਹਿਬ ਨੂੰ ਪਰਮੇਸ਼ਰ ਨਾਲ ਲਿਵ ਲਾਉਣ ਨੂੰ ਪਤੀ ਦਿੱਤਾ ਨਹੀਂ, ਐਵੇਂ ਹੀ ਸ਼ਿੰਗਾਰ ਕਰਦਾ ਫਿਰ, ਸਾਧਨ ਕਰਦਾ ਫਿਰ,
ਜੋਬਨ ਬਾਦ ਖੁਆਰ।
ਉਹਦਾ ਜਿਹੜਾ ਸ਼ੌਂਕ ਅਵਸਥਾ ਰੂਪੀ ਜਵਾਨੀ ਹੈ ਉਹ ਸਭ ਵਿਅਰਥ ਜਾਂਦਾ, ਉਹ ਖਰਾਬ ਹੁੰਦੇ ਆ ਕਾਮ ਕ੍ਰੋਧ ਲੋਭ ਹੰਕਾਰ ਦੀ ਕੁਸੰਗਤ ਕਰਕੇ।
ਨਾ ਮਾਣੇ ਸੁਖ ਸੇਜੜੀ,
ਉਹ ਇਸਤਰੀ ਜੀ ਦੇ ਪਤੀ ਮਾਪਿਆਂ ਨੂੰ ਦਿੱਤਾ ਹੀ ਨਹੀਂ, ਉਹ ਪਤੀ ਦੇ ਸੁੱਖ ਦੀ ਸੇਜਾ ਦੇ ਸੁੱਖ ਨੂੰ ਨਹੀਂ ਮਾਣ ਸਕਦੀ। ਇਸੇ ਪ੍ਰਕਾਰ ਉਹ ਨਹੀਂ ਸੁੱਖ ਪੁਰਸ਼ ਮਾਣ ਸਕਦੇ। ਅੰਤःਕਰਨ ਰੂਪੀ ਸੇਜਾ ਜਿੱਥੇ ਮਨ ਬੁੱਧ ਚਿੱਤ ਹੰਕਾਰ ਚਾਰੇ ਪਾਵੇ ਹੈ, ਚਾਰੇ ਬਾਹੀਆਂ ਜਿਹੜੀਆਂ ਦਿੱਤੀਆਂ ਬਾਹੀਆਂ ਹੋਣਗੀਆਂ, ਪ੍ਰੇਮ ਰੂਪੀ ਬਾਣ ਨਾਲ ਬੁਣੀ ਹੋਈ ਸੇਜਾ ਹੈ। ਸਰਦਾ ਰੂਪੀ ਗੁਰਮੁਖ ਰੋਮ ਰੋਮ ਹਰ ਧਿਆਵੇ ਜਿਹਨੇ ਸੇਜਾ ਬਣੀ ਹੈ। ਸ਼ਬਦ ਸਪਰਸ਼ ਰੂਪ ਰਸ ਗੰਧ ਵਿਸ਼ਿਆਂ ਦਾ ਤਿਆਗ ਰੂਪ ਫੁੱਲ ਅਰਪਣੇ ਹੈ। ਚਾਰੇ ਮਹਾਂਵਾਕਾਂ ਦਾ ਉਚਾਰਨਾ ਸੇਜ ਬੰਦ ਕਸਣੇ ਹੈ। ਭਗਤੀ ਰੂਪ ਸਿਰ ਪੋਸ ਉੱਤੇ ਕਸਣਾ ਹੈ ਤੇਲ ਆਦਿਕਾਂ ਤੋਂ, ਮੋਹ ਦੀ ਤੇਲ ਪੈਣ ਤੋਂ। ਇਸ ਪ੍ਰਕਾਰ ਸਾਧ ਸੰਗਤ ਜੀ ਸਤ ਸੰਤੋਖ ਦਇਆ ਧਰਮ ਦੇ ਤੋਤੇ ਨਾਲ ਲਟਕਾਉਣੇ ਹੈ। ਇਹੀ ਜੀ ਸੇਜਾ ਜਿਹੜੀ ਬਣਨੀ ਹੈ, ਉਹ ਸੇਜਾ ਦੇ ਉੱਤੇ ਅੰਤःਕਰਨ ਅੰਦਰ ਪਰਮੇਸ਼ਰ ਦੀ ਜਿਹੜੀ ਸੁਖਿਆਤਤਾ ਹੋਣੀ ਹੈ, ਉਹ ਸੁਖ ਨੂੰ ਨਹੀਂ ਉਹ ਮਾਣ ਸਕਦੀਆਂ ਰੂਹਾਂ।
ਬਿਨ ਪਿਰ ਬਾਦ ਸੀਗਾਰ।
ਬਿਨਾਂ ਪਤੀ ਪਰਮੇਸ਼ਰ ਦੀ ਪ੍ਰਾਪਤੀ ਤੋਂ ਉਹਦੇ ਸ਼ਿੰਗਾਰ ਸਾਧਨ ਜਿਹੜੇ ਕੀਤੇ ਹੈ, ਭਾਵੇਂ ਪ੍ਰਾਪਤ ਸਾਧ ਲਿਆ, ਤਬ ਤਬ ਲੋਹ ਲੋਹ ਹਾਥ ਮਰੋਰੋ, ਬਾਵਲ ਹੋਈ ਸੋ ਸੋ ਲੋਰੋ। ਤਪ ਕਰਕੇ ਸਰੀਰ ਨੂੰ ਤਪਾ ਤਪਾ ਕੇ ਹੱਥ ਮਰੋੜਨੇ ਪੈਂਦੇ ਹੈ, ਕਮਲੇ ਹੋ ਕਰਕੇ ਉਸ ਪਰਮੇਸ਼ਰ ਦੀ ਭਾਲ ਕਰਦੇ ਹੈ ਕਿ ਉਹਨਾਂ ਦੇ ਸ਼ਿੰਗਾਰ ਸਾਧਨ ਕੀਤੇ ਸਭ ਵਿਅਰਥ ਜਾਂਦੇ ਹੈ।
ਦੂਹ ਧਨੁ ਦੁਹਾਗਣੀ,
ਉਹ ਜਿਹੜੀ ਛਿੱਤੜ ਹੋਈ ਹੈ, ਗੁਰੂ ਤੋਂ ਉਪਦੇਸ਼ ਲੈ ਲਿਆ ਪਰ ਕਮਾਇਆ ਨਹੀਂ, ਪਹੁੰਚ ਨਹੀਂ ਹੋਈ, ਉਹ ਛਿੱਤੜ ਇਸਤਰੀਆਂ ਦੀ ਨਿਆਈ ਹੈ ਬਿਨਾਂ ਨਾਮ ਤੋਂ।
ਨਾ ਘਰ ਸੇਜ ਪਧਾਰ।
ਨਹੀਂ ਉਹਨਾਂ ਦੇ ਘਰ ਅੰਤःਕਰਨ ਦੇ ਅੰਦਰ ਪਰਮੇਸ਼ਰ ਪ੍ਰਾਪਤ ਹੁੰਦਾ ਹੈ ਤਾਂ ਭਾਵੇਂ ਅੰਤःਕਰਨ ਰੂਪੀ ਸੇਜਾ ਦੇ ਉੱਤੇ ਹੀ ਘਰ ਸਰੂਪ ਦੀ ਪ੍ਰਾਪਤੀ ਨਹੀਂ ਹੁੰਦੀ। ਪਧਾਰ ਜੋ ਪੂਰਤੀ ਕਰਨ ਵਾਲਾ ਪਰਮੇਸ਼ਰ ਸਾਰਿਆਂ ਦੇ ਰੋਜੀ ਆਦਿਕ ਦੇ ਕੇ।
ਮਨ ਰੇ RAM ਜਪਹੁ ਸੁਖ ਹੋ,
ਇਹ ਮੇਰੇ ਪਿਆਰੇ ਮਨਾ, ਰਾਮ ਦਾ ਨਾਮ ਜਪਣਾ ਕਰੋ ਗੁਰਾਂ ਦੁਆਰਾ, ਤਾਂ ਸੁਖ ਦੀ ਪ੍ਰਾਪਤੀ ਹੋਵੇਗੀ।
ਬਿਨ ਗੁਰ ਪ੍ਰੇਮ ਨਾ ਪਾਈਐ।
ਸਤਿਗੁਰੂ ਸਾਹਿਬ ਤੋਂ ਬਿਨਾਂ ਪ੍ਰੇਮ ਮੁੱਲ ਨਹੀਂ ਕਿਤੋਂ ਮਿਲਦਾ। ਇਹ ਸਤਿਗੁਰੂ ਸਾਹਿਬ ਭਾਵ ਨਹੀਂ ਉਪਜੇ, ਜਾਂ ਸਤਿਗੁਰੂ ਦੀ ਸਾਧ ਸੰਗਤ ਚੋਂ ਪ੍ਰੇਮ ਪੈਦਾ ਹੁੰਦਾ ਹੈ। ਸਤਿਗੁਰੂ ਸਾਹਿਬ ਤੋਂ ਹੀ ਇਹ ਪ੍ਰੇਮ ਦੀ ਦਾਤ, ਜੋ ਤਾ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਕ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਜਿਵੇਂ ਬਾਬਾ ਦੀਪ ਸਿੰਘ ਜੀ ਨੇ ਦੌਨੇ ਸਾਹਿਬ ਤੋਂ ਚੱਲ ਕਰਕੇ ਪੰਜ ਸੌ ਸਿੰਘ ਨਾਲ ਸੀ, ਹਰੀ ਕੇ ਪਤਨ ਟੱਪਦਿਆਂ ਪੰਜ ਹਜ਼ਾਰ ਸਿੰਘ ਨਾਲ ਹੋ ਗਿਆ। ਐਸਾ ਜੰਗਵਾਰ ਤਰਨ ਤਾਰਨ ਸਾਹਿਬ ਅਰਦਾਸ ਕਰਕੇ, ਇਸ਼ਨਾਨ ਕਰਕੇ ਅਰਦਾਸਾ ਕੀਤਾ ਕਿ ਹਰਿਮੰਦਰ ਸਾਹਿਬ ਚ ਸੀਸ ਆਪਣਾ ਦੇਣਾ ਹੈ। ਜਿਸ ਵਕਤ ਜੰਗ ਕਰਦੇ ਕਰਦੇ ਚੱਬੇ ਪਿੰਡ ਦੇ ਬਰਾਬਰ ਆਏ, ਇੱਥੇ ਬਾਬਾ ਜੀ ਦਾ ਸੀਸ ਉਤਰ ਗਿਆ। ਨੱਥਾ ਸਿੰਘ ਇਹਨਾਂ ਦੇ ਨਾਲ ਦਾ ਮੀਤ ਜਥੇਦਾਰ ਸੀ। ਉਹਨਾਂ ਨੇ ਕਿਹਾ, ਬਾਬਾ ਤੈਂ ਤਾਂ ਕਿਹਾ ਸੀ ਹਰਿਮੰਦਰ ਸਾਹਿਬ ਦੇ ਸੀਸ ਭੇਟਾ ਕਰਨਾ ਹੈ, ਇੱਥੇ ਹੀ ਜਵਾਬ ਦੇ ਦਿੱਤਾ। ਉਸੇ ਵੇਲੇ ਬਾਬਾ ਦੀਪ ਸਿੰਘ ਜੀ ਨੇ ਖੱਬੀ ਤਲੀ ਤੇ ਆਪਣਾ ਸੀਸ ਚੱਕ ਲਿਆ ਤੇ ਸੱਜੇ ਹੱਥ ਨਾਲ ਖੰਡਾ ਵਾਹੁੰਦੇ ਉਵੇਂ ਹੀ ਤੁਰ ਪਏ। ਇਸ ਪ੍ਰਕਾਰ ਸਾਧ ਸੰਗਤ ਜੰਗ ਕਰਦਿਆਂ ਕਰਦਿਆਂ ਤਿੰਨ ਕੋਹ ਗਏ ਇੱਥੋਂ। ਜਦੋਂ ਗੁਰੂ ਸਾਹਿਬ ਦੇ ਦਰਬਾਰ ਸਾਹਿਬ ਦੀਆਂ ਪੌੜ ਚਲੇ ਗਏ ਪਰਕੰਮਿਆਂ ਵਿੱਚ, ਪਰਕੰਮਿਆਂ ਵਿੱਚ ਜਾ ਕੇ ਕਹਿਣ ਲੱਗੇ, ਬਾਬਾ ਜੀ ਸਰੋਵਰ ਦੇ ਕਿਨਾਰੇ ਤੇ ਆ ਗਏ ਹੋ, ਤੁਹਾਡਾ ਪ੍ਰਣ ਪੂਰਾ ਹੈ। ਉੱਥੇ ਹੀ ਰੱਖ ਕੇ ਆਪਣਾ ਸੀਸ ਮਹਾਰਾਜ ਨੂੰ ਭੇਟਾ ਕਰਕੇ ਬੈਠ। ਉਹ ਜਿਹੜਾ ਪਰਕੰਮਿਆਂ 'ਚ ਬੁੰਗਾ ਬਣਿਆ ਹੋਇਆ ਹੈ, ਇਹ ਬਾਬਾ ਜੀ ਦਾ ਹੀ ਉਹ ਸੀਸ ਲੈ ਕੇ ਆਉਣ ਦਾ ਹੈ। ਅਠਾਸੀ ਸਿੰਘ ਸਾਰੇ ਸ਼ਹੀਦ ਹੋਏ ਸੀ ਸਾਰਿਆਂ ਵਿੱਚੋਂ, ਤੇ ਗਿਰਜੇ ਸਾਰੇ ਲਾਹੌਰ ਤੱਕ ਭੱਜ ਗਏ। ਕਹਿਣ ਲੱਗੇ ਸਿੱਖਾਂ ਦੇ ਧੜਾਂ ਹੀ ਲੜਨੀਆਂ ਆਉਂਦੀਆਂ, ਕੋਈ ਖੜੋ ਨਾ, ਲਾਹੌਰ ਤੋਂ ਨਾ ਆਪਾਂ ਨੂੰ ਕੱਢ ਦੇਣ, ਇਹੀ ਹਾਲਤ ਹੋਈ ਸੀ। ਉਸ ਵਕਤ ਅਠਾਸੀ ਸਿੰਘਾਂ ਦਾ ਅੰਗੀਠਾ ਗੁਰੂ ਕੇ ਬਾਗ ਦੇ ਵਿੱਚ ਮੰਜੀ ਸਾਹਿਬ ਸੰਖ ਮਰਮਰ ਦਾ ਬਣਿਆ, ਉਹ ਸਿੰਘਾਂ ਨੂੰ ਇਕੱਠਾ ਹੀ ਅੰਗੀਠਾ ਬਣਾ ਕੇ ਗੁਰਭਾਈਆਂ ਦਾ ਸੰਸਕਾਰ ਕੀਤਾ ਗਿਆ ਸੀ। ਬਾਬਾ ਜੀ ਦਾ ਸਰੀਰ ਜਿੱਧਰੋਂ ਰੱਖਿਆ ਕਰਦੇ ਆਏ ਸੀ, ਇੱਥੋਂ ਲਿਜਾ ਕੇ ਸਰੀਰ ਫਿਰ ਚਾਟੀ ਬਿੰਦ ਦਰਵਾਜ਼ੇ ਦੇ ਪਾਸ ਬਾਹਰ ਜਾ ਕੇ ਸੰਸਕਾਰ ਕੀਤਾ ਸੀ। ਇਹ ਅੰਮ੍ਰਿਤਸਰ ਸਾਹਿਬ ਦੀ ਰੱਖਿਆ ਕਰਨ ਵਾਸਤੇ ਉਹਨਾਂ ਨੇ ਕੁਰਬਾਨੀ ਕੀਤੀ ਹੈ। ਇਹ ਤਰਨ ਤਾਰਨ ਦੇ ਰਾਹ ਤੇ ਸੜਕ ਤੇ ਉਹਨਾਂ ਦੀ ਯਾਦਗਾਰ ਹੋਣੀ ਚਾਹੀਦੀ ਹੈ। ਇਉਂ ਸਾਧ ਸੰਗਤ ਜੀ ਬਾਬਾ ਨੇ ਉਹ ਸਿਰ ਧਰ ਤਲੀ ਗਲੀ ਮੇਰੀ ਆਓ, ਇਹ ਪ੍ਰਤੱਖ ਆਪਣਾ ਤਲੀ ਤੇ ਸਿਰ ਰੱਖ ਕੇ ਸਤਿਗੁਰਾਂ ਦੇ ਦਰਬਾਰ 'ਚ ਪਹੁੰਚੇ ਸੀ। ਇਹ ਪ੍ਰੇਮ ਦੀ ਗੱਲ, ਪ੍ਰੇਮ ਤੋਂ ਬਗੈਰ ਇਹ ਹੈ ਜਾਂ ਕੋਈ ਨੇਮ ਨਾਲ ਨਹੀਂ ਨਿਭਾ ਸਕਦਾ। ਭਾਈ ਮਨੀ ਸਿੰਘ ਸਾਹਿਬ ਬੰਦ ਬੰਦ ਕਟਾ ਕੇ ਫਿਰ ਸੁਖਮਨੀ ਸਾਹਿਬ ਦਾ ਪਾਠ ਕਰਦੇ ਰਹਿਣਾ। ਬਾਬਾ ਮਤੀ ਦਾਸ ਦੀਵਾਨ ਗੁਰੂ ਦੋਵੇਂ ਪਾਤਸ਼ਾਹ ਦੇ ਸ੍ਰੀ ਜਪ ਸਾਹਿਬ ਦਾ ਪਾਠ ਕਰਦੇ ਰਹਿਣਾ, ਪੰਜ ਪ੍ਰਮਾਣ ਦੀ ਪੌੜੀ ਤੱਕ ਆਰੇ ਨਾਲ ਸਾਰਾ ਚੀਰਿਆ ਜਾਣਾ। ਫਿਰ ਚੇਤੀ ਛੁੱਟੀ ਨਾਲ ਤੱਕ ਦੋਹਾਂ ਚੋਂ ਜਿਵੇਂ ਗ੍ਰੰਥੀ ਭੋਗ ਪਾਉਂਦੇ ਨੇ, ਦੋਹਾਂ ਤੋਂ ਆਵਾਜ਼ਾਂ ਆਉਂਦੀਆਂ ਰਹਿੰਦੀਆਂ। ਇਹ ਗੁਰਸਿੱਖਾਂ ਦਾ ਪ੍ਰੇਮ ਸੀ, ਕਰਨੀ ਸੀ, ਉਸ ਪ੍ਰੇਮ ਨੂੰ ਸੱਚੇ ਪਾਤਸ਼ਾਹ ਨਿਭਾਇਆ ਹੈ। ਪ੍ਰੇਮ ਤੋਂ ਬਗੈਰ ਖਾਲੀ ਹਿਰਦੇ ਕੁਝ ਨਹੀਂ ਕਰ ਸਕਦੇ। ਇਹ ਅਕੱਥ ਕਹਾਣੀ ਹੈ ਪ੍ਰੇਮ ਦੀ। ਜਿਵੇਂ ਚਾਹਣ ਪ੍ਰੇਮੀ ਮਹਾਰਾਜ ਸਾਹਿਬ ਉਹਨਾਂ ਨੂੰ ਉਵੇਂ ਬਖਸ਼ਾਂ ਕਰ ਦਿੰਦੇ ਹਨ। ਜੇ ਕੋਈ ਕਹੇ ਵੀ ਇੰਨੀਆਂ ਕੁਰਬਾਨੀਆਂ ਇਹਨਾਂ ਨੇ ਕਿਉਂ ਕੀਤੀਆਂ, ਜਿਵੇਂ ਸਾਧ ਸੰਗਤ ਜੀ ਪਾਣੀ ਦਾ ਸੁਭਾਅ ਹੈ, ਉਹ ਡੋਬਦਾ ਨਹੀਂ ਹੈ ਲੱਕੜ ਨੂੰ, ਆਪਦਾ ਪਾਲਿਆ ਜਾਣ ਕੇ ਲਾਜ ਰੱਖਦਾ, ਪਰ ਅਗਲ ਦੀ ਲੱਕੜੀ ਨੂੰ ਉਹ ਡੋਬਦਾ ਹੈ ਕਿਉਂਕਿ ਉਹਦੀ ਕੀਮਤ ਪੈਂਦੀ ਹੈ। ਇਸੇ ਪ੍ਰਕਾਰ ਇਹਨਾਂ ਸਿੰਘਾਂ ਦੀਆਂ ਕੁਰਬਾਨੀਆਂ ਕਰਾ ਕੇ ਅੱਜ ਮਨੀ ਸਿੰਘ ਦੇ ਨਾਲ ਦੇ ਕਿੰਨੇ ਗਿਆਨਵਾਨ ਸਨ, ਪਰ ਉਹ ਚੇਤੇ ਨਹੀਂ ਦੁਨੀਆ। ਉਹਨਾਂ ਦੀ ਕੁਰਬਾਨੀ ਦੁਨੀਆ ਚਮਕਦੀ ਰੱਖਣ ਵਾਸਤੇ ਇਹ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਦੇ ਚਿੱਤ ਦਾ ਹਿੱਕ ਲਾ ਕੇ ਪਰਖੇ ਹੈ। ਬਾਬਾ ਦੀਪ ਸਿੰਘ ਦਾ ਤਵੀ ਤੇ ਸਿਰ ਰੱਖ ਕੇ ਜਾਣਾ ਇਹ ਵੀ ਇੱਕ ਕੁਰਬਾਨੀ ਸੀ। ਉਹਨਾਂ ਨੂੰ ਜੰਮਣ ਮਰਨ ਤੋਂ ਗੁਰਮੁਖ ਪੀੜ ਤੋਂ ਰਹਿਤ ਹੈ। ਇਹ ਪ੍ਰੇਮ ਦੀ ਇਕੱਠ ਕਹਾਣੀ ਹੈ। ਸੋ ਹਜ਼ੂਰ ਫਰਮਾਉਂਦੇ ਹਨ,
ਬਿਨ ਗੁਰ ਪ੍ਰੇਮ ਨਾ ਪਾਈਐ।
ਇਹ ਪ੍ਰੇਮ ਸਤਿਗੁਰਾਂ ਤੋਂ ਬਿਨਾਂ ਨਹੀਂ ਕਿਤੋਂ ਪ੍ਰਾਪਤ ਹੋ ਸਕਦਾ। ਬੜੇ ਲੋਕ ਦੇਖ ਲਓ, ਬੜੇ ਬੜੇ ਗਿਆਨਵਾਨ ਵਸੀਹਤ ਆਦਿਕ ਹੋਏ ਹੈ, ਔਰ ਇਹ ਪ੍ਰੇਮ ਜਿਵੇਂ ਬਾਬਾ ਦੀਪ ਸਿੰਘ ਨੂੰ ਸੀਸ ਤਵੀ ਤੇ ਰੱਖ ਕੇ ਜਾਣਾ, ਇਹ ਸਤਿਗੁਰਾਂ ਦੀ ਬਖਸ਼ਿਸ਼ ਹੀ ਹੈ। ਇਸੇ ਪ੍ਰਕਾਰ ਆਪਣੇ ਸੀਸ ਹੰਕਾਰ ਨੂੰ ਸਰਦਾ ਰੂਪੀ ਤਲੀ ਤੇ ਰੱਖ ਕੇ ਗੁਰੂ ਦੀ ਗਲੀ ਵਿੱਚ, ਭਗਤੀ ਰੂਪ ਗਲੀ 'ਚ ਜਾਣਾ, ਇਹ ਸਤਿਗੁਰਾਂ ਤੋਂ ਬਿਨਾਂ ਨਹੀਂ ਪਾਇਆ ਜਾਂਦਾ।
ਸ਼ਬਦ ਮਿਲੈ ਰੰਗ ਹੂੰ।
ਜਿਹੜੇ ਗੁਰੂ ਸਾਹਿਬ ਦੇ ਸ਼ਬਦ ਵਿੱਚ ਮਿਲਦੇ ਹੈ, ਉਹਨਾਂ ਨੂੰ ਇਹ ਰੰਗ ਆਨੰਦ ਪ੍ਰਾਪਤ ਹੁੰਦਾ ਹੈ।
ਰਹਾਉ ਗੁਰ ਸੇਵਾ ਸੁਖ ਪਾਈਐ।
ਸਤਿਗੁਰਾਂ ਦੀ ਟਹਿਲ ਕਰਕੇ ਹੀ ਭਾਈ ਸੁਖ ਪਾਈਦਾ ਹੈ।
ਹਰ ਵਰ ਸਹਿਜ ਸਵੀਕਾਰ।
ਉਹਨਾਂ ਨੂੰ ਹਰੀ ਰੂਪ ਵਰਪਤੀ ਪ੍ਰਾਪਤ ਹੋ ਗਿਆ। ਸ਼ਾਂਤੀ ਆਦਿਕ ਜਿਹੜੇ ਗੁਣ ਹੈ, ਸਰਦਾ, ਸ਼ਾਂਤੀ, ਖਿਮਾ, ਕਰੁਣਾ, ਮੈਤਰੀ, ਮੁਦਿਤਾ, ਉਪੇਖਿਆ ਆਦਿਕ, ਇਹ ਸ਼ਿੰਗਾਰ ਉਹਨਾਂ ਦੇ ਧਾਰਨ ਕੀਤੇ ਹੋਏ ਹੈ। ਸਹਿਜ ਸ਼ਾਂਤ ਆਦਿਕ ਸਾਰੇ ਗੁਣ ਸਰਦਾ ਆਦਿਕ।
ਸੱਚ ਮਾਣੇ ਤੇਰ ਸੇਜੜੀ।
ਉਹ ਨਿਸ਼ਚੈ ਕਰਕੇ ਭਾਈ ਪਤੀ ਅਕਾਲ ਪੁਰਖ ਨੂੰ ਸਰਦਾ ਰੂਪੀ ਸੇਜਿਆ ਤੇ ਉਸਦੇ ਚ ਅਭੇਦ ਚਿੰਤਨ ਰੂਪ ਸੋ ਹੰ ਹੰ ਸਾ ਇਤਿਆਦਿਕ ਅਭੇਦਤਾ ਰੂਪੀ ਜਿਹੜੇ ਵਾਕ ਹਨਗੇ, ਸੋ ਪਿਆਰੇ ਦੇ ਆਨੰਦ ਨੂੰ ਮਾਣਦੇ ਹਨ।
ਗੂੜਾ ਹੇਤ ਪਿਆਰ।
ਜਿਨ੍ਹਾਂ ਦਾ ਗੂੜਾ ਬਹੁਤ ਗਾੜਾ ਹਿੱਤ ਹੈ ਮਨ ਬਾਣੀ ਸਰੀਰ ਕਰਕੇ ਮਹਾਰਾਜ ਸਾਨੂੰ ਪਿਆਰ ਦਿੱਤਾ ਉਹਨਾਂ ਨੂੰ ਪ੍ਰੇਮ, ਪ੍ਰੇਮ ਦਾ ਪਿਆਲਾ ਜਿਹਨਾਂ ਨੂੰ ਪਿਆਤਾ ਹੈ, ਪ੍ਰੇਮ ਪਿਆਲਾ ਖਸਮ ਕਾ ਜੈ ਭਾਵੈ ਤੈ ਦੇ। ਗੂੜਾ ਹਿੱਤ ਹੈ ਮਨ ਕਰਕੇ, ਪਿਆਰ ਹੈ ਬਾਣੀ ਕਰਕੇ ਮਹਾਰਾਜ ਨਾਲ ਜਿਨ੍ਹਾਂ ਦਾ।
ਗੁਰਮੁਖ ਜਾਣ ਸਿਆਣੀਐ।
ਇਹ ਗੁਰਮੁਖਾਂ ਦੀ ਸੰਗਤ ਕਰਕੇ ਜੋ ਮੁਖੀ ਸਤਿਗੁਰੂ ਹੈ, ਉਹਨਾਂ ਦੁਆਰਾ ਜਾਣ ਗਿਆਨ ਦੁਆਰਾ ਆਪਣੇ ਸਰੂਪ ਨੂੰ ਸਿਆਣੀਏ ਜਾਣੀਦਾ ਹੈ।
ਗੁਰ ਮੇਲੀ ਗੁਣ ਚਾਰ।
ਗੁਰੂ ਸਾਹਿਬ ਜੀ ਜਿਨ੍ਹਾਂ ਨੂੰ ਮੇਲ ਲਿਆ, ਉਹਨਾਂ ਚਾਰ ਗੁਣ ਹਨਗੇ, ਚਾਰੂ ਸੁੰਦਰ ਗੁਣ ਹਨਗੇ। ਉਹਨਾਂ 'ਚ ਚਾਰ ਕਰੁਣਾ, ਮੈਤਰੀ, ਮੁੱਤਾ, ਉਪੇਖਿਆ, ਇਹ ਚਾਰੇ ਗੁਣ ਹਨਗੇ। ਚਾਰੇ ਵਿਰਾਗ ਵੇ ਖੜਸੰਤੀ ਮੋਖ ਇੱਛਾ ਗੁਣ ਹਨਗੇ। ਸਰਵਣ ਮਨਨ ਅਭਿਆਸਨ ਤੱਤ ਦਾ ਸੋਧਨ ਚਾਰ ਗੁਣ ਹਨਗੇ। ਉਹਨਾਂ ਦੇ ਤਾਈ ਤੁਰਿਆ ਰੂਪੀ ਚੌਥੀ ਪਦਵੀ ਸੱਤਵਾ ਪਤ ਤੇ ਅਸੰਸਕਤ ਪਦਾਰਥਾ ਭਾਵਨੀ ਤੁਰਿਆ ਰੂਪ, ਇਹ ਚਾਰ ਗੁਣ ਹਨਗੇ ਜਿਨ੍ਹਾਂ ਨੂੰ ਚਾਰੂ ਸੁੰਦਰ ਮਹਾਰਾਜ ਸਾਹਿਬ ਨੇ ਗੁਣ ਦਿੱਤੇ ਹੈ, ਉਹਨਾਂ ਨੂੰ ਮਹਾਰਾਜ ਸਾਹਿਬ ਨੇ ਮੇਲ ਲਿਆ ਹੈ।
ਸੱਚ ਮਿਲੋ ਵਰ ਕਾਮਣੀ,
ਸੱਚ ਮਿਲੋ ਵਰ ਕਾਮਣੀ, ਸੱਚੇ ਪਰਮੇਸ਼ਰ ਦੇ ਨਾਮ ਨਾਲ ਮਿਲਣਾ ਕਰੋ। ਇਹ ਵਰਪਤੀ ਅਕਾਲ ਪੁਰਖ ਦੀ ਕਾਮਣੀ ਚਾਹਵਾਨ ਦੀ ਜਸ ਰੂਪ ਸਖੀਓ,
ਫਿਰ ਮੋਹੀ ਰੰਗ ਲਾਏ।
ਜਿਨ੍ਹਾਂ ਨੇ ਮਹਾਰਾਜ ਸਾਹਿਬ ਨੇ ਰੰਗ ਪ੍ਰੇਮ ਲਾਤਾ ਹੈ, ਉਹਨਾਂ ਨੂੰ ਫਿਰ ਪਤੀ ਨੂੰ ਮੋਹਿਤ ਕਰ ਲਿਆ ਆਪਦੇ ਸਰੂਪ ਵਿੱਚ। ਜਿਨ੍ਹਾਂ ਦੀ ਬਿਰਤੀ ਵਾਹਿਗੁਰੂ ਵਿੱਚ ਮੋਹਿਤ ਹੋ ਗਈ ਹੈ ਪ੍ਰੇਮ 'ਚ, ਉਹਨਾਂ ਨੂੰ ਰੰਗ ਆਨੰਦ ਲਾਤਾ ਹੈ ਮਹਾਰਾਜ ਨੇ।
ਮਨ ਤਨ ਸਾਚ ਵਿਗਸਿਆ,
ਉਹਨਾਂ ਦਾ ਮਨ ਵੀ ਤਨ ਵੀ ਸੱਚੇ ਨਾਮ ਵਿੱਚ ਬਗਸਿਆ ਖਿੜ ਗਿਆ ਹੈ।
ਕੀਮਤ ਕਹਿਣ ਨਾ ਜਾਏ।
ਉਹਨਾਂ ਮਹਾਤਮਾ ਦੀ ਕੀਮਤ, ਗੁਣਾਂ ਦੀ ਵਡਿਆਈ ਕੋਈ ਕਹੀ ਨਹੀਂ ਜਾ ਸਕਦੀ। ਸਵੈ ਸੰਵੇਦ ਜਿਹੜਾ ਸਵੈ ਅਨੁਭਵ ਹੈ ਉਹਨਾਂ ਦਾ, ਸਵੈ ਆਪਣੇ ਕਰਕੇ ਜਾਣੇ ਜੋ, ਉਹਦੀ ਕੀਮਤ ਨਹੀਂ ਕਿਸੇ ਪਾਸੋਂ ਕਹੀ ਜਾ ਸਕਦੀ।
ਹਰ ਵਰ ਘਰ ਸੁਹਾਗਣੀ,
ਹਰੀ ਰੂਪ ਵਰ ਜਿਨ੍ਹਾਂ ਨੂੰ ਪ੍ਰਾਪਤ ਹੋਇਆ, ਉਹ ਘਰ ਹਿਰਦੇ ਦੇ ਅੰਦਰ ਸੋਭਨੀਕ ਹਨ ਪਰਮੇਸ਼ਰ ਦੇ ਆਨੰਦ ਵਾਲੀਆਂ। ਹਰ ਵਾਰ
ਹਰ ਵਰ ਘਰ ਸੁਹਾਗਣੀ,
ਹਰੀ ਰੂਪ ਵਰ ਉਹਨਾਂ ਨੂੰ ਘਰ ਹਿਰਦੇ ਤੋਂ ਪ੍ਰਾਪਤ ਹੋਇਆ, ਉਹ ਸੁਹਾਗਵੰਤੀਆਂ ਹਨ। ਹਰੀ ਦੇ ਘਰ ਸਰੂਪ ਰੂਪੀ ਘਰ 'ਚ ਵਰਪਤੀ ਵਾਲੀਆਂ ਸੁਹਾਗ ਵਾਲੀਆਂ ਹਨ,
ਨਿਰਮਲ ਸਾਚੈ ਨਾਇ।
ਜਿਨ੍ਹਾਂ ਨੂੰ ਚਿੱਤ ਸੱਚੇ ਨਾਮ ਕਰਕੇ ਪਾਪਾਂ ਦੀ ਮੈਲ ਤੋਂ, ਵਿਕਾਰਾਂ ਦੀ ਮੈਲ ਤੋਂ ਉਜਲ ਕਰ ਲਿਆ ਹੈ।
ਮਨ ਮਹਿ ਮਨੁਆ ਜੇ ਮਰੈ,
ਇਹ ਜਿਹੜਾ ਮਨ ਹੈ, ਇਹ ਹਰ ਵਕਤ ਪਦਾਰਥਾਂ ਦੇ ਵਿੱਚ ਹੀ ਜੁੜਿਆ ਰਹਿੰਦਾ ਹੈ। ਜੇ ਕਰਕੇ ਮਨੁਆ ਮੰਨਣ ਕਰਨ ਵਿੱਚ ਪਰਮੇਸ਼ਰ ਦਾ ਜਿਹੜਾ ਮੰਨਣ ਕਰਨਾ ਹੈ, ਕਮਾਈ ਕਰਨੀ ਹੈ, ਗੁਰਾਂ ਦੇ ਮਹਾਂਵਾਕਾਂ ਦੇ ਮੰਨਣ ਵਿੱਚ ਜੇ ਮਨ ਜੀਵਤ ਭਾਵ ਤੋਂ ਮਰ ਜਾਵੇ,
ਤਾ ਫਿਰ ਰਾਵੈ ਨਾਰ।
ਤਾਂ ਭਾਈ ਇਹ ਨਾਰੀ ਮਹਾਤਮਾ ਰੂਪੀ ਸਖੀ ਪਤੀ ਅਕਾਲ ਪੁਰਖ ਦੇ ਆਨੰਦ ਨੂੰ ਮਾਣ ਸਕਦੀ ਹੈ।
ਇਕਤ ਤਾਗੈ ਰਲ ਮਿਲੈ,
ਫੇਰ ਸਾਧ ਸੰਗਤ ਜੀ, ਜਿਵੇਂ
ਗਲ ਮੋਤੀਆਂ ਕਾ ਹਾਰ।
ਮੋਤੀਆਂ ਦਾ ਜਿਹੜਾ ਹਾਰ ਆ, ਇੱਕ ਤਾਗੇ 'ਚ ਰਲ ਕੇ ਸਾਰੇ ਮੋਤੀ ਮਿਲ ਜਾਂਦੇ ਆ, ਇਸੇ ਪ੍ਰਕਾਰ ਏਕਤਾ ਰੂਪੀ ਤਾਗੇ 'ਚ ਮਿਲ ਜਾਂਦੇ ਹੈ। ਰਲ ਕਰਕੇ ਗੁਰਮੁਖ ਜੀਵਨ ਮੁਕਤ ਮਿਲ ਜਾਂਦੇ ਹਨ, ਲਿਵ ਲਾ ਕਰਕੇ, ਮਨ ਕਰਕੇ, ਬਾਣੀ ਕਰਕੇ, ਸਰੀਰ ਕਰਕੇ। ਉਹ ਸਰੀਰ ਕਰਕੇ ਵੀ ਗੁਰਮੁਖ ਰਲਦੇ ਹੈ। ਇਹ ਮੋਤੀਆਂ ਦਾ ਹਾਰ ਹੁੰਦਾ ਹੈ, ਐ ਵਾਹਿਗੁਰੂ ਦੇ ਕੰਠ ਦਾ ਹਾਰ ਬਣ ਜਾਂਦੇ ਬਾਬਾ ਬੁੱਢਾ ਸਾਹਿਬ, ਭਾਈ ਸਾਲੋ ਜੀ, ਭਾਈ ਗੁਰਦਾਸ ਸਾਹਿਬ, ਇਹ ਮੋਤੀਆਂ ਦੇ ਹਾਰ ਉਹਨੂੰ ਗੁਰਮੁਖ ਜੀਵਨ ਮੁਕਤ ਵਾਹਿਗੁਰੂ ਦੇ ਸਰੂਪ ਵਿੱਚ ਮਿਲ ਜਾਂਦੇ, ਭੇਦ ਹੋ ਜਾਂਦੇ ਹੈ। ਇੱਕ ਤਾਗਾ ਰਲ ਮਿਲਿਆ, ਏਕਤਾ ਰੂਪੀ ਤਾਗੇ ਜੋ ਤੱਤ ਸਰੂਪ ਹੈ ਨਾ, ਉਹ ਤਾਗੇ ਅਨਸੂਤ ਮਿਲਿਆ ਹੋਇਆ ਸਾਰਿਆਂ 'ਚ। ਤਾਗੇ ਦੀ ਨਿਆਈ ਅਨਸੂਤ ਨਾਲ ਮਿਲਿਆ ਹੋਵੇ, ਜਿਹੜਾ ਜਿਹੜਾ ਤਾਗੇ ਦੀ ਨਿਆਈ ਮਿਲਿਆ ਹੋਇਆ ਸਾਰਿਆਂ ਵਿੱਚ ਚੇਤਨ ਹੈ, ਉਹਦੇ ਨਾਮ 'ਚ ਰਲ ਕੇ ਉਹਦੇ ਸਰੂਪ ਵਿੱਚੋਂ ਮਿਲ ਜਾਂਦੇ ਹਨ।
ਗਲ ਮੋਤੀਆਂ ਕਾ ਹਾਰ,
ਕੰਠ ਵਿੱਚ ਜਿਵੇਂ ਮੋਤੀਆਂ ਦਾ ਹਾਰ ਹੁੰਦਾ ਹੈ, ਅਵਰਾਗ ਆਦਿਕ ਵਿਵੇਕ ਆਦਿਕ ਮੋਤੀਆਂ ਦਾ ਹਾਰ ਉਹਨਾਂ ਦੇ ਗਲ ਕੰਠ ਅੰਤਾ ਕਰਨ ਅੰਦਰ ਸੋਹੰਦਾ ਹੈ। ਪਰੋਖ ਅਪਰੋਖ ਗਿਆਨ ਰੂਪ ਹਾਰ ਵੀ ਮੋਤੀਆਂ ਦਾ ਉਹਨਾਂ ਦੇ ਕੰਠ 'ਚ ਸੋਹੰਦਾ ਹੈ।
ਸੰਤ ਸਭਾ ਸੁਖ ਊਪਜੈ।
ਸੰਤਾਂ ਮਹਾਤਮਾ ਦੀ ਸਭਾ ਸੰਗਤ ਮਿਲਣੇ ਕਰਕੇ ਸਹਿਜ ਭਾਅ ਦੇ ਜਿਹੜੇ ਸੰਤਾਂ ਦੀ ਸਭਾ ਸੰਗਤ ਮਿਲਦੇ ਹੈ, ਉਹਨਾਂ ਨੂੰ ਸੁਖ ਦੀ ਪ੍ਰਾਪਤੀ ਹੁੰਦੀ ਹੈ, ਪ੍ਰਗਟ ਹੁੰਦਾ ਸੁਖ ਰੂਪ ਬ੍ਰਹਮ।
ਗੁਰਮੁਖ ਨਾਮ ਆਧਾਰ।
ਗੁਰਮੁਖ ਮਹਾਰਾਜ ਸੰਤਾਂ ਦੀ ਸਭਾ ਕਿਹੜੀ ਹੈ? ਕਹਿੰਦੇ ਜਿਹਨਾਂ ਗੁਰਮੁਖਾਂ ਨੂੰ ਨਾਮ ਦਾ ਆਸਰਾ ਹੈ, ਉਹ ਸੰਤਾਂ ਦੀ ਸਭਾ ਹੈ। ਉਹ ਸੰਗਤ ਮਿਲ ਕਰਕੇ ਜਿਹੜੇ ਗੁਰਮੁਖ ਨਾਮ ਦਾ ਆਸਰਾ ਲੈਂਦੇ ਆ ਗੁਰਾਂ ਦੁਆਰਾ, ਉਹਨਾਂ ਨੂੰ ਸੁਖ ਸਰੂਪ ਪਰਮੇਸ਼ਰ ਦਾ ਪ੍ਰਗਟ ਹੋ ਜਾਂਦਾ ਹੈ।
ਖਿਨ ਮਹਿ ਉਪਜੈ ਖਿਨ ਖਪੈ,
ਸਾਧ ਸੰਗਤ ਜੀ, ਖਿਨ ਮੈਂ ਉਪਜੈ ਖਿਨ ਖਪੈ। ਇਹ ਜਿਹੜੇ ਪਦਾਰਥ ਹੈ ਖਿਨ 'ਚ ਹੀ ਪੈਦਾ ਹੋ ਜਾਂਦੇ ਹੈ, ਦੂਸਰੇ ਖਿਨ 'ਚ ਖਪ ਜਾਂਦੇ, ਨਾਸ ਹੋ ਜਾਂਦੇ ਹਨ।
ਖਿਨ ਆਵੈ ਖਿਨ ਜਾਏ।
ਇਹ ਮਨ ਦਾ ਸੁਭਾਅ ਹੈ, ਖਿਨ ਖਿਨ ਕਾਲ ਜਿਹੜੇ ਖੀਨ ਹੋਣ ਵਾਲੇ ਪਦਾਰਥ ਹੈ ਉਹਨਾਂ 'ਚ ਖਿਨ ਖਿਨ ਕਾਲ ਵਿੱਚ ਆਉਂਦਾ ਜਾਂਦਾ ਰਹਿੰਦਾ। ਕਦੇ ਆ ਜਾਂਦੇ ਆ ਪਦਾਰਥਾਂ ਵੱਲ, ਕਦੇ ਜਦੋਂ ਉੱਥੇ ਇੱਛਾ ਨਹੀਂ ਪੂਰੀ ਹੁੰਦੀ ਫਿਰ ਮਨ ਉਸ ਪਾਸੇ ਚਲਿਆ ਜਾਂਦਾ। ਇਹੀ ਜਿਹੀ ਹਾਲਤ ਹੁੰਦੀ ਹੈ। ਇਹ ਮਨ ਖਿਨ ਜਿਹੜੇ ਖਿਣਕ ਪਦਾਰਥ ਹਨ, ਜੇ ਖਿਨ ਵਿੱਚ ਨਾਸ ਹੋ ਜਾਣ ਵਾਲੇ, ਖਪਣ ਵਾਲੇ, ਉਹਨਾਂ 'ਚ ਵਾਰ-ਵਾਰ ਖਿਨ ਖਿਨ ਕਾਲ ਆਉਂਦਾ ਜਾਂਦਾ ਰਹਿੰਦਾ, ਹਰ ਵਕਤ ਭਟਕਦਾ ਰਹਿੰਦਾ। ਮਨ ਦੀ ਐਸੀ ਹਾਲਤ ਭੈੜੀ ਹੈ। ਸੋ ਖਿਨ ਮੈਂ ਉਪਜੈ, ਜਿਸ ਖਿਨ ਦੇ ਵਿੱਚ ਸੰਤੋਖ ਪੈਦਾ ਹੋ ਜਾਂਦਾ ਹੈ, ਖਿਨ ਖਪੈ, ਉਸ ਖਿਨ ਦੇ ਵਿੱਚ ਲੋਭ ਖਪ ਜਾਂਦਾ ਹੈ। ਜਿਸ ਖਿਨ ਦੇ ਸੱਤ ਪੈਦਾ ਹੁੰਦਾ ਹੈ, ਉਸ ਖਿਨ ਦੇ ਵਿੱਚ ਝੂਠ ਖਪ ਜਾਂਦਾ ਹੈ। ਜਿਸ ਖਿਨ ਦੇ ਵਿੱਚ ਸ਼ੁਭ ਗੁਣ ਆ ਜਾਂਦੇ ਹੈ, ਉਸ ਖਿਨ ਦੇ ਵਿੱਚ ਆਸਰੀ ਸੰਪਦਾ ਅਸ਼ੁਭ ਗੁਣ ਚਲੇ ਜਾਂਦੇ ਹਨ। ਖਿਨ ਮੈਂ ਉਪਜੈ ਖਿਨ ਖਪੈ, ਜਿਸ ਖਿਨ ਦੇ ਵਿੱਚ ਸਰਵਣ ਗਿਆਨ ਪੈਦਾ ਹੋ ਜਾਂਦਾ ਹੈ, ਉਸ ਖਿਨ ਦੇ ਵਿੱਚ ਪ੍ਰਮਾਣ ਦਾ ਸੰਸਾ ਖਿਨ 'ਚ ਹੀ ਖਪ ਜਾਂਦਾ ਹੈ। ਜਿਸ ਖਿਨ ਦੇ ਵਿੱਚ ਮੰਨਣ ਆ ਜਾਂਦਾ ਹੈ, ਉਹ ਦੂਸਰੇ ਖਿਨ 'ਚ ਪ੍ਰਵੇਸ਼ ਦਾ ਸੰਸਾ ਚਲਿਆ ਜਾਂਦਾ ਹੈ। ਇਸ ਪ੍ਰਕਾਰ ਖਿਨ ਮੈਂ ਉਪਜੈ, ਜਿਸ ਖਿਨ ਵਿੱਚ ਨਿਧਿਆਸਨ ਪੈਦਾ ਹੁੰਦਾ ਹੈ, ਉਸ ਖਿਨ ਵਿੱਚ ਵਿਪਰਜੇ ਬੁੱਧੀ ਖਪ ਜਾਂਦੀ ਖਿਨ ਦੇ ਵਿੱਚ। ਜਦੋਂ ਵਿਪਰਜੇ ਬੁੱਧੀ ਖਿਨ 'ਚ ਖਪ ਜਾਂਦੀ ਹੈ, ਉਸ ਵੇਲੇ ਸਾਧ ਸੰਗਤ ਜੀ ਖਿਨ ਆਵੈ। ਜਿਸ ਖਿਨ ਵਿੱਚ ਬ੍ਰਹਮ ਗਿਆਨ ਆ ਜਾਂਦਾ ਹੈ, ਉਸ ਖਿਨ ਵਿੱਚ ਅਗਿਆਨ ਚਲਿਆ ਜਾਂਦਾ ਹੈ। ਇਸ ਪ੍ਰਕਾਰ ਸਾਰੇ ਗੁਣ ਅੰਦਰ ਆਪ ਪ੍ਰਾਪਤ ਹੁੰਦੇ ਹੈ। ਖਿਨ ਮੈਂ ਉਪਜੈ, ਜਿਸ ਖਿਨ ਦੇ ਵਿੱਚ ਸਾਧ ਸੰਗਤ ਜੀ ਵਿਰਾਗ ਪੈਦਾ ਹੁੰਦਾ ਹੈ, ਉਸ ਵੇਲੇ ਵਿਕਾਰਾਂ ਦਾ ਮੋਹ ਖਪ ਜਾਂਦਾ ਹੈ। ਅਤੇ ਜਿਸ ਖਿਨ ਦੇ ਵਿੱਚ ਵਿਕਾਰਾਂ ਦਾ ਮੋਹ ਖਪ ਜਾਂਦਾ, ਉਦੋਂ ਵਿਵੇਕ ਆ ਜਾਂਦਾ ਉਸ ਖਿਨ ਵਿੱਚ। ਜਦੋਂ ਵਿਵੇਕ ਆ ਜਾਂਦਾ ਹੈ, ਉਸ ਵੇਲੇ ਮਿੱਥਿਆ ਜਿਹੜੇ ਪਦਾਰਥਾਂ ਨੂੰ ਸਾਧ ਹੋਏ ਤਨ ਮਿੱਥਿਆ ਜਾਣੋ, ਜਾਂ ਭੀਤਰ ਜੋ ਰਾਮ ਵਸੈ ਸਾਚੋ ਤਾਂ ਪਛਾਨੋ। ਉਸ ਖਿਨ ਵਿੱਚ ਬ੍ਰਹਮ ਦਾ ਜਿਹੜਾ ਵਿਵੇਕ ਹੈ ਕਿ ਉਹ ਸੱਚਾ ਹੈ, ਹੋਰ ਸਾਰਾ ਸੰਸਾਰ ਮਿੱਥਿਆ ਹੈ, ਇਹ ਆ ਜਾਂਦਾ ਹੈ। ਜਿਸ ਵੇਲੇ ਆ ਜਾਂਦਾ ਹੈ, ਉਸੇ ਖਿਨ ਦੇ ਵਿੱਚ ਹੀ ਜਿਹੜਾ ਦੇਹ ਅਭਿਆਸ ਹੈ ਉਸ ਖਿਨ ਵਿੱਚ ਹੀ ਚਲਿਆ ਜਾਂਦਾ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਇਹ ਸਾਰੇ ਅਰਥ ਸਾਰਿਆਂ ਸਾਧਨਾਂ ਦੇ ਅਤੇ ਸਾਰਿਆਂ ਗੁਣਾਂ ਦੇ ਇਸ ਤਰ੍ਹਾਂ ਘਰ ਦੇ ਇਸ ਤੁਕ ਵਿੱਚ।
ਸ਼ਬਦ ਪਛਾਣੈ ਰਵ ਰਹੈ,
ਜਿਹੜਾ ਭਾਈ ਗੁਰੂ ਸਾਹਿਬ ਦੇ ਸ਼ਬਦ ਦੀ ਪਛਾਣ ਕਰਦਾ ਹੈ, ਉਹ ਹਰ ਵਕਤ ਮਹਾਰਾਜ ਦੇ ਨਾਮ ਨੂੰ ਰਵ ਰਿਹਾ ਉਚਾਰਦਾ ਰਹਿੰਦਾ, ਹਰ ਵਕਤ ਪਰਮੇਸ਼ਰ ਦੀ ਰਮਿਆ ਰਹਿੰਦਾ, ਮਿਲਿਆ ਰਹਿੰਦਾ ਹੈ।
ਨਾ ਤਿਸ ਕਾਲ ਸੰਤਾਇ।
ਉਹਨਾਂ ਨੂੰ ਸਾਧ ਸੰਗਤ ਜੀ ਕਾਲ ਨਹੀਂ ਸੰਤਾਪ ਦਾ ਦੁਖੀ ਨਹੀਂ ਕਰ ਸਕਦਾ। ਇਸ ਪ੍ਰਕਾਰ ਪਰਮੇਸ਼ਰ ਤੇ ਰਚਿਆ ਹੀ ਰਹਿੰਦਾ, ਭੇਦ ਹੋ ਰਹਿੰਦਾ ਹੈ।
ਸਾਹਿਬ ਅਤੁੱਲ ਨਾ ਤੋਲੀਐ,
ਸਾਹਿਬ ਜੋ ਮਾਲਕ ਹੈ ਪਰਮੇਸ਼ਰ ਤੋਲਣ ਤੋਂ ਰਹਿਤ ਹੈ। ਸ਼ਾਸਤਰ ਪ੍ਰਮਾਣ ਰੂਪੀ ਬੱਟਾ ਪਾ ਕੇ ਬੁੱਧੀ ਰੂਪੀ ਤੱਕੜੀ ਨਾਲ ਤੋਲਿਆ ਨਹੀਂ ਜਾਂਦਾ, ਉਹ ਅਤੁੱਲ ਹੈ। ਸ਼ਾਸਤਰ ਪ੍ਰਮਾਣ ਰੂਪੀ ਬੱਟਾ ਜੇ ਕੋਈ ਕਥਨ ਕਰਨ ਸਿੱਖ ਲਵੇ, ਚੰਗਾ ਚਤਰ ਹੋਵੇ, ਵੇਦ ਪਾਠੀ ਹੋਵੇ, ਚੰਗਾ ਸ਼ਾਸਤਰ ਖੜ ਸ਼ਾਸਤਰੀ ਪੰਡਤ ਹੋਵੇ, ਅਠਾਰਾਂ ਪੁਰਾਣ ਕੋਲੇ ਲਿਖੇ ਹੋਏ ਹੋਣ, ਕਿਉਂ ਐਸਾ ਕਥਨੀ ਸੁੰਦਰ ਹੋਵੇ, ਸਾਰਿਆਂ ਨੂੰ ਮੋਹਿਤ ਕਰ ਲਵੇ, ਕਿਉਂ ਵੀ ਪਰਮੇਸ਼ਰ ਨੂੰ ਪਾਇਆ ਨਹੀਂ ਜਾ ਸਕਦਾ ਕਰਨੀ ਤੋਂ ਬਗੈਰ, ਕਮਾਈ ਤੋਂ ਬਗੈਰ।
ਨਾ ਪਾਇਆ ਜਾਏ। ਵਾਪਾਰੀ ਵਣਜਾਰਿਆ,
ਜਿਹੜੇ ਵਪਾਰੀ ਹਨ ਸੰਤ ਵਾਹਿਗੁਰੂ ਦੇ ਨਾਮ ਦੇ, ਉਹਨਾਂ ਨਾਲ ਮਿਲੇ ਆ ਜਿਹੜੇ ਵਣਜਾਰਿਆ ਅਧਿਕਾਰੀ।
ਆਏ ਵਜਹੁ ਲਿਖਾਏ।
ਇਹ ਸਾਰੇ ਦੁਨੀਆ 'ਚ ਵਪਾਰੀ ਜਿੰਨੇ ਹੈ ਦੁਨੀਆ 'ਚ ਆਏ ਹੋਏ, ਇਹ ਸਾਰੇ ਵਪਾਰ ਨਾਮ ਦੇ ਵਪਾਰ ਬਣ ਕੇ ਫਿਰ ਸੰਗਤ ਦੇ ਵਿੱਚੋਂ ਵਪਾਰ ਲੈਣ ਵਾਸਤੇ ਆਏ ਹੈ। ਜੀਵ ਰੂਪੀ ਵਣਜਾਰੇ ਜਿੰਨੇ ਹੈ ਆਏ ਵਜੋਂ ਲਿਖਾਏ ਸਾਰੇ ਦਮਾਹਾਂ ਤਰਮਾਹਾਂ ਵਜਾਹੋ ਰਜੀਨਾ ਲਿਖਾ ਕੇ, ਤਨਖਾਹ ਲਿਖਾ ਕੇ, ਜਿਸ ਨੂੰ ਚਾਰ ਸਾਲ ਦੇਣਾ ਚਾਰ ਸਾਲ ਦਾ, ਜਿਹਨਾਂ ਦਸ ਸਾਲ ਦੇਣਾ ਦਸ ਸਾਲ ਦਾ, ਜਿਨ੍ਹਾਂ ਨੂੰ ਵੀਹ ਸਾਲ ਦੇਣਾ ਵੀਹ ਸਾਲ ਦਾ, ਇਹ ਵਜੋਂ ਰਜੀਨਾ ਸਾਰੇ ਤਨਖਾਹ ਆਪਦੀ ਰਜੀਨਾ ਹੁੰਦਾ ਦੁਮਾਹਾਂ ਤਮਾਹਾਂ ਚਮਾਹਾਂ ਛਮਾਹੀ ਆਦਿਕ ਇਹ ਸਾਰੇ ਲਿਖਾ ਕੇ ਆਏ ਹਨ।
ਕਾਰ ਕਮਾਵਹਿ ਸੱਚ ਕੀ,
ਜਿਹੜੇ ਭਾਈ ਸੱਚੇ ਨਾਮ ਦੀ ਕਾਰ ਕਮਾਉਂਦੇ ਹਨ ਸੰਸਾਰ ਵਿੱਚ ਆ ਕੇ,
ਲਾਹਾ ਮਿਲੈ ਰਜਾਇ।
ਉਹਨਾਂ ਨੂੰ ਵਾਹਿਗੁਰੂ ਦੀ ਰਜ਼ਾ ਭਾਣਾ ਮੰਨਣੇ ਕਰਕੇ ਆਗਿਆ ਚਲਾਉਣ ਵਾਲੇ ਪਰਮੇਸ਼ਰ ਦੀ ਪ੍ਰਾਪਤੀ ਦਾ ਲਾਭ ਮਿਲਦਾ ਹੈ, ਉਹਨਾਂ ਨੂੰ ਪੂਰਨ ਲਾਭ ਪ੍ਰਾਪਤ ਹੁੰਦਾ ਹੈ।
ਪੂੰਜੀ ਸਾਚੀ ਗੁਰ ਮਿਲੈ,
ਜਿਨ੍ਹਾਂ ਕੋਲੇ ਸਰਧਾ ਰੂਪੀ ਸੱਚੀ ਪੂੰਜੀ ਹੈ, ਉਹ ਗੁਰੂ ਸਾਹਿਬ ਜੀ ਉਹਨਾਂ ਨੂੰ ਮਿਲ ਪੈਂਦੇ ਹਨ, ਗੁਰਾਂ ਨਾਲ ਉਹ ਮਿਲ ਪੈਂਦੇ ਹਨ।
ਨਾ ਤਿਸ ਤਿਲ ਨਾ ਤਮਾਇ।
ਗੁਰੂ ਸਾਹਿਬ ਦੇ ਅੰਦਰ ਕੋਈ ਤਿਲ ਜਿੰਨੀ ਤਮਾ ਨਹੀਂ ਹੈ ਵੀ ਸਾਡੇ ਚੇਲੇ ਸਾਡੀ ਭੇਟਾ ਸੌ ਰੁਪਇਆ ਕਰਨ, ਦੋ ਸੌ ਕਰਨ ਤੇ ਫਿਰ ਅਸੀਂ ਇਹਨਾਂ ਨੂੰ ਆਪਣੇ ਸੇਵਕ ਬਣਾਈਏ ਜਾਂ ਸ਼ਾਹੂਕਾਰਾਂ ਨੂੰ ਆਪਦੇ ਸੇਵਕ ਬਣਾਈਏ। ਇਹ ਤਿਲ ਜਿੰਨੀ ਵੀ ਤਮਾ ਨਹੀਂ ਗੁਰੂ ਸਾਹਿਬ ਦੇ ਅੰਦਰ। ਲਾਲਚ ਨਹੀਂ ਪਦਾਰਥਾਂ ਦਾ, ਪੂਜਾ ਦਾ, ਭੇਟਾ ਦਾ। ਸਤਿਗੁਰੂ ਤਮਾ ਤਮਾ ਤੋਂ ਲਾਲਚ ਤੋਂ ਰਹਿਤ ਹਨਗੇ। ਨਾ ਤਿਸ ਨਾ ਤ੍ਰਿਸ਼ਨਾ ਹੈ, ਨਾ ਤਿਲ ਮਾਤਰ ਤਮੋ ਗੁਣ ਕ੍ਰੋਧ ਹੈ ਉਹਨਾਂ ਦੇ ਅੰਦਰ, ਤੇ ਨਾ ਤਵ ਅਗਿਆਨ ਦਾ ਹਨੇਰਾ ਆਇਆ ਹੋਇਆ ਹੈ। ਸਾਰਿਆਂ ਤੋਂ ਰਹਿਤ ਹਨ ਗੁਰੂ ਸਾਹਿਬ ਜੀ ਤੋਂ।
ਗੁਰਮੁਖ ਤੋਲ ਤੁਲਾਏ ਸੀ,
ਇਹ ਤਾਂ ਭਾਈ ਗੁਰਾਂ ਦੁਆਰਾ ਜਿਨ੍ਹਾਂ ਤੋਂ ਵਿਚਾਰ ਰੂਪੀ ਵੱਟੇ ਨਾਲ ਤੇ ਤੋਲ ਵਿਚਾਰ ਦੁਆਰਾ ਤਲਾਸ਼ ਤੁਲਾਵੇਗਾ,
ਸੱਚ ਤਰਾਜੀ ਤੋਲ।
ਉਹਨਾਂ ਕੋਲੇ ਸੱਚੀ ਭਗਤੀ ਰੂਪ ਤਰਾਜੀ ਤਕੜੀ ਹੈ ਤੇ ਉਹਨਾਂ ਕੋਲੇ ਸੱਚਾ ਜਿਹੜਾ ਪ੍ਰਮਾਣ ਹੈ, ਸਵਾਹਨ ਭਾਵ ਪ੍ਰਮਾਣ ਰੂਪ ਤੋਲ ਵੱਟਾ ਹੈ ਜਿਨ੍ਹਾਂ ਦੇ ਪਾਸ, ਭਗਤੀ ਰੂਪ ਜਿਨ੍ਹਾਂ ਕੋਲੇ ਤਰਾਜੀ ਤੱਕੜੀ ਹੈ, ਉਹ ਸੱਚੇ ਦਾ ਤੋਲ ਵਿਚਾਰ ਗੁਰਾਂ ਦੇ ਮਹਾਵਾਕ ਰੂਪੀ ਵੱਟੇ ਨਾਲ ਉਹ ਪ੍ਰਾਪਤ ਕਰਦੇ ਹਨ।
ਆਸਾ ਮਨਸਾ ਮੋਹਣੀ ਗੁਰ ਸਾਚੀ ਸਚ ਬੋਲ।
ਜਾਂ ਬ੍ਰਹਮ ਵਿਦਿਆ ਰੂਪੀ ਸਤਿਗੁਰੂ ਜੀ ਨੇ ਕਿਹਾ ਭਾਈ ਸੱਚੇ ਨਾਮ ਨੂੰ ਬੋਲ, ਹੁਕਮ ਦਿੱਤਾ ਕਿ ਸੱਚੇ ਨਾਮ ਦਾ ਬੋਲ ਬਾਲਾ ਕਰ, ਹਰ ਵਕਤ ਸੱਚੇ ਨਾਮ ਨੂੰ ਬੋਲਿਆ ਕਰ। ਇਹ ਤੋਰਾ ਤੋਰ ਕੇ ਬੋਲਣਾ ਹੁਕਮ ਦਾ ਹੁੰਦਾ ਹੈ। ਸੱਚੇ ਹੁਕਮ ਦੁਆਰਾ ਸੱਚੇ ਪਾਤਸ਼ਾਹ ਨੇ, ਗੁਰੂ ਸਾਹਿਬ ਨੇ ਆਸਾ ਪਦਾਰਥਾਂ ਦੀ, ਇਹ ਮਨਸਾ ਵਾਸਨਾ ਵਿਸ਼ਿਆਂ ਦੀ ਇਹ ਛਾਕ ਦਿੱਤੀ, ਅੰਦਰੋਂ ਰੋਕ ਦਿੱਤੀ, ਸੱਚੇ ਨਾਮ ਨੂੰ ਬੁਲਾ ਕੇ ਬਚਨ ਦੇ ਕੇ।
ਆਪ ਤੁਲਾਏ ਤੋਲਸੀ
ਆਪ ਹੀ ਭਾਈ ਤੁਲਾਉਣ ਵਾਲਾ ਹੈ ਅਧਿਕਾਰੀ, ਆਪਣਾ ਤਨ ਮਨ ਧਨ ਦੇ ਕੇ ਆਪ ਹੀ ਗੁਰੂ ਹੋ ਕੇ ਤੋਲਸੀ ਤੋਲਦਾ ਹੈ, ਵਿਚਾਰਦਾ ਹੈ।
ਪੂਰੇ ਪੂਰਾ ਤੋਲ।
ਪੂਰੇ ਸਤਿਗੁਰਾਂ ਦਾ ਪੂਰਾ ਤੋਲ ਵੱਟਾ ਮਹਾਵਾਕ ਰੂਪ, ਉਸ ਦੇ ਨਾਲ ਤੋਲਦੇ ਹਨ। ਕੋਈ ਨਾ ਆਖੇ ਘੱਟ ਹਉਮੈ ਜਾਈਐ, ਜਦੋਂ ਹਉਮੈ ਚਲੀ ਜਾਂਦੀ ਘੱਟ ਨਹੀਂ ਕੋਈ ਕਹਿੰਦਾ। ਜਿਨ ਜਾਤਾ ਸੋ ਤੁਸੀਂ ਹੀ ਜਿਹਾ, ਅਰਧ ਨਿਰਮਾਲ ਸੀਸ ਦੇਹਾ, ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨ ਜਾਣੋ ਮਾਨਸ ਦੇਹਾ, ਜਿਉ ਜਲ ਤਰੰਗ ਉੱਠੇ ਬਹੁ ਭਾਂਤੀ, ਫਿਰ ਸੱਲਾ ਸੱਲ ਸਮਾਇਂਦਾ।
ਕਥਨ ਕਹਿਣ ਨਾ ਛੁਟੀਐ,
ਪਰ ਭਾਈ ਜੇ ਕਥਾ ਕਰਨੀ ਸਿੱਖ ਲਈਏ ਸੋਹਣੀ ਤੇ ਕਹਿਣ ਲੱਗ ਜਾਈਏ ਕਿ ਮੈਂ ਜਿਉਂ ਕਾ ਤਿਉਂ ਹਾਂ, ਇਸ ਪ੍ਰਕਾਰ ਕਥਨ ਕਰਕੇ ਸਿੱਖ ਲਈਏ ਤੇ ਸਾਰਾ ਜਗ ਕਲਨਾ ਰੂਪੀ ਹੇ ਰਾਮ ਜਗਤ ਜਿੰਨਾ ਹੈ। ਇਉਂ ਕਥਾ ਦੇ ਕਹਿਣੇ ਕਰਕੇ, ਕਹਿਣ ਵਾਲੇ ਕਰਕੇ ਕਿਉਂ ਨਹੀਂ ਛੁਟਕਾਰਾ ਹੁੰਦਾ, ਮੁਕਤ ਨਹੀਂ ਹੋਈਦਾ।
ਨਾ ਪੜ ਪੁਸਤਕ ਭਾਰ।
ਨਾ ਭਾਈ ਬਾਹਲਾ ਪੁਸਤਕਾਂ ਦੇ ਪੜ੍ਹਨੇ ਕਰਕੇ ਜੇ ਉੱਠ ਲੱਦੀ ਫਿਰੀਏ, ਭਾਰਾਂ ਦੇ ਭਾਰ ਲੱਦ ਫਿਰੀਏ, ਕਿਉਂ ਨਹੀਂ ਪ੍ਰਾਪਤ ਹੋ ਸਕਦਾ ਪਰਮੇਸ਼ਰ। ਸੋ ਕਥਨਾ ਕਹਿਣ ਨਾ ਪਾਈਏ, ਜੇ ਕਰਕੇ ਕਹਿਣ ਵਾਲੇ ਹੋ ਕੇ ਕਿ ਜੋ ਜਾਣੇ ਮੈਂ ਕਥਨੀ ਕਰਦਾ, ਵਿਆਪਾਰੀ ਬਸਦਾ ਜੋ ਫਿਰਦਾ, ਜੇ ਵਪਾਰੀ ਲੂਣ ਤੇਲ ਵੇਚਣ ਵਾਲੇ ਡੱਗੀ ਮਾਰੀ ਫਿਰਦੇ ਹੁੰਦੇ ਐ, ਐ ਉਸ ਪੁਰਖ ਦੀ ਹਾਲਤ ਜਿਹੜਾ ਹੰਕਾਰ ਕਰੇ ਕਿ ਮੈਂ ਸੋਹਣੀ ਕਥਾ ਕਰਨ ਜਾਣਦਾ, ਕਿਉਂ ਕਥਾ ਦੇ ਕਹਿਣੇ ਕਰਕੇ ਵੀ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੋ ਸਕਦੀ, ਛੁੱਟੀਏ ਮੁਕਤ ਨਹੀਂ ਹੁੰਦਾ।
ਨਾ ਪੜ ਪੁਸਤਕ ਭਾਰ,
ਨਾ ਭਾਈ ਪੁਸਤਕਾਂ ਦੇ ਪੜ੍ਹਨੇ ਕਰਕੇ ਵੇਦ ਪੁਰਾਣ ਪੜ੍ਹੇ ਕੋ ਕਿਆ ਗੁਣ ਖਰ ਚੰਦਨ ਜਸ ਭਾਰਾ। ਵੇਦ ਪੁਰਾਣ ਪੜ੍ਹੇ ਦਾ ਕੀ ਗੁਣ ਹੋਇਆ ਜੇ ਧਾਰਨ ਨਾ ਕੀਤਾ। ਖੋਤੇ ਤੇ ਚੱਲਣ ਦੀਆਂ ਲੱਕੜਾਂ ਲੱਦ ਦਈਏ, ਉਹਨ ਕਿਹੜਾ ਗਾਂਧੀ ਬਣ ਕੇ ਖੁਸ਼ਬੂ ਲੈ ਲੈਣੀ ਹੈ, ਭਾਰ ਹੀ ਮਰਨਾ। ਇਸੇ ਪ੍ਰਕਾਰ ਖੋਤੇ ਦੀ ਨਿਆਈ ਜਿਹਦੀ ਪ੍ਰੀਤ ਰੂਪੀ ਨਾਸ ਵਿੱਚ ਸਰਦਾ ਰੂਪੀ ਸੁਗੰਧੀ ਲੈਣ ਦੀ ਜਾਚ ਨਹੀਂ, ਉਹਨ ਕੀ ਸਿਧਾਂਤ ਸਮਝਣਾ ਹੈ। ਖੋਤੇ ਨੂੰ ਚੱਲਣ ਦੀਆਂ ਲੱਕੜਾਂ ਵੇਦ ਸ਼ਾਸਤਰ, ਇਹ ਖੋਤਾ ਜੀਵ ਆ, ਵੇਦ ਸ਼ਾਸਤਰਾਂ ਦਾ ਜਿਹੜਾ ਪੜ੍ਹਨਾ ਇਹ ਭਾਰ ਹੈ, ਇਹ ਚੱਲਣ ਦੀਆਂ ਲੱਕੜਾਂ ਲੱਦਣੀਆਂ। ਇਸ ਲਈ ਪ੍ਰੀਤ ਰੂਪੀ ਨਾਸ ਵਿੱਚ ਸਰਦਾ ਰੂਪੀ ਖੁਸ਼ਬੂ ਲੈਣ ਦੀ ਜਾਚ ਨਹੀਂ, ਭਾਰ ਹੀ ਮਰਨਾ ਇਸ ਨੇ, ਭਾਰਾ ਹੀ ਢੋਣਾ ਇਸ ਨੇ। ਇਸ ਪ੍ਰਕਾਰ ਪੁਸਤਕਾਂ ਨੂੰ ਪੜ੍ਹ ਲਿਆ, ਹੰਕਾਰ ਰੂਪੀ ਭਾਰ ਹੀ ਚੱਕ ਲਿਆ ਨਾ ਵੀ ਮੈਂ ਆਹ ਪੜ੍ਹਿਆ, ਮੇਰੀ ਕੌਣ ਰੀਸ ਕਰ ਸਕਦਾ, ਹਉਮੈ ਹੀ ਚੱਕੀ ਫਿਰਦਾ ਹੈ ਭਾਰ, ਭਾਰਾ ਬਹਣ ਵਾਲਾ ਹੀ ਹੈ। ਜੈਸੇ ਭਾਰ ਬਾਹਕ ਖੋਤ, ਜਿਵੇਂ ਖੋਤਾ ਭਾਰ ਵਾਹੁਣ ਵਾਲਾ ਹੁੰਦਾ ਹੈ। ਦਰਵਾਸ਼ਾ ਰਿਸ਼ੀ ਤੁਰਿਆ ਜਾਂਦਾ।
ਨਾ ਪੜ ਭਾਰ।
ਨਹੀਂ ਪ੍ਰਾਪਤ ਹੁੰਦਾ ਪੁਸਤਕਾਂ ਦੇ ਪੜ੍ਹਨੇ ਕਰਕੇ। ਇਸ ਪ੍ਰਕਾਰ ਹਉਮੈ ਦਾ ਭਾਰ ਹੀ ਚੱਕੀ ਫਿਰਦਾ ਹੈ।
ਕਾਇਆ ਸੋਚ ਨਾ ਪਾਈਐ,
ਫਿਰ ਮਹਾਰਾਜ ਉਹ ਪੁਸਤਕਾਂ ਦੇ ਕਰਕੇ ਨਹੀਂ ਪ੍ਰਾਪਤ ਹੁੰਦਾ, ਪੜ੍ਹਨੇ ਕਰਕੇ, ਤੇ ਫਿਰ ਦੇਹ ਨੂੰ ਸ਼ੁੱਧ ਕਰ ਲਿਆ ਕਰੀਏ। ਤਾਂ ਮਹਾਰਾਜ ਕਹਿੰਦੇ ਹਨ,
ਕਾਇਆ ਸੋਚ ਨਾ ਪਾਈਐ,
ਇਹ ਭਾਈ ਕਾਇਆ ਦੇਹ ਨੂੰ ਸੋਚ ਪਵਿੱਤਰ ਕਰੀ ਜਾਈਏ। ਅਠਾਹਠ ਤੀਰਥ ਜੇ ਅੜਸਠ ਤੀਰਥ ਨਹਾਵੈ, ਕਰੇ ਨਿੰਦ ਸਭ ਬਿਰਥਾ ਜਾਵੈ। ਅਠਾਹਠ ਤੀਰਥਾਂ ਦੇ ਉੱਤੇ ਜੇ ਕਾਇਆ ਨੂੰ ਸੋਚ ਪਵਿੱਤਰ ਕਰ ਲਈਏ, ਜਾਂ ਕਾਇਆ ਨੂੰ ਜੋਗਾ ਅਭਿਆਸ ਦੁਆਰਾ ਨੀਲੀ ਧੋਤੀ ਆਦਿ ਦੁਆਰਾ ਸੋਚ ਪਵਿੱਤਰ ਕਰ ਲਈਏ, ਅੰਦਰਾਂ ਨੂੰ ਧੋ ਲਈਏ।
ਬਿਨ ਹਰ ਭਗਤ ਪਿਆਰ।
ਫਿਰ ਮਹਾਰਾਜ ਪਾਈ ਦਾ ਕਿਵੇਂ? ਕਹਿੰਦੇ ਬਿਨ ਹਰ ਭਗਤ ਪਿਆਰ। ਹਰੀ ਦੀ ਪ੍ਰੇਮਾ ਭਗਤੀ ਤੋਂ ਬਗੈਰ, ਪਿਆਰ ਤੋਂ ਬਗੈਰ ਨਹੀਂ ਕੋਈ ਪਾ ਸਕਦਾ। ਗੁਰੂ ਸਾਹਿਬ ਜੀ ਜਿਨ੍ਹਾਂ ਨੂੰ ਪ੍ਰੇਮ ਪਿਆਰ ਦਿੰਦੇ ਪਰਮੇਸ਼ਰ ਦੀ ਭਗਤੀ ਦਾ, ਉਹ ਪਾ ਸਕਦੇ ਹਨ।
ਨਾਨਕ ਨਾਮ ਨਾ ਵੀਸਰੈ,
ਸਤਿਗੁਰੂ ਜੀ ਕਹਿੰਦੇ ਨੇ ਬੇਨਤੀਆਂ ਕਰੋ ਪਰਮੇਸ਼ਰ ਅੱਗੇ, ਹੇ ਮਹਾਰਾਜ ਆਪਦਾ ਨਾਮ ਨਾ ਸਾਨੂੰ ਭੁੱਲੇ।
ਮੇਲੇ ਗੁਰ ਕਰਤਾਰ।
ਇਸ ਪ੍ਰਕਾਰ ਜਿਹੜੇ ਬੇਨਤੀ ਕਰਦੇ ਉਹਨਾਂ ਨੂੰ ਗੁਰੂ ਅਕਾਲ ਪੁਰਖ ਆਪ ਹੈ ਸਾਰਿਆਂ ਦਾ ਕਰਤਾ ਪੁਰਖ, ਉਹਨਾਂ ਨੂੰ ਕਰਤਾਰ ਗੁਰੂ ਅਕਾਲ ਪੁਰਖ, ਕਿਉਂਕਿ ਸਤਿਗੁਰੂ ਨਾਨਕ ਦੇਵ ਨੇ ਕਰਤਾਰ ਨੂੰ ਆਪਣਾ ਗੁਰੂ ਧਾਰਿਆ, ਕਿਸੇ ਬੰਦੇ ਨੂੰ ਗੁਰੂ ਨਹੀਂ ਗੁਰੂ ਨਾਨਕ ਸਾਹਿਬ ਨੂੰ ਧਾਰਿਆ। ਸੱਚਖੰਡ ਵਿੱਚ ਜਾ ਕਰਕੇ ਅਕਾਲ ਪੁਰਖ ਨੂੰ ਉਹ ਗੁਰੂ ਕਰਤਾਰ ਭਾਈ ਆਪਦੇ ਨਾਲ ਮੇਲ ਲੈਂਦਾ ਕਿਰਪਾ ਦ੍ਰਿਸ਼ਟੀ ਕਰਕੇ, ਜਿਨ੍ਹਾਂ ਨੂੰ ਸਤਿਗੁਰੂ ਜੀ ਕਹਿੰਦੇ ਨਾਮ ਨਹੀਂ ਭੁੱਲਦਾ ਹੈ। ਭਾਈ ਸਤਿਗੁਰੂ ਪੂਰਨ ਪ੍ਰਾਪਤ ਹੋ ਜਾਣ, ਮਿਲ ਜਾਣ,
ਪਾਈਐ ਰਤਨ ਵਿਚਾਰ।
ਤਾਂ ਭਾਈ ਵਿਚਾਰ ਸਰੂਪ ਦਾ ਵਿਚਾਰ ਜਿਹੜਾ ਪਰੋਖ ਪਰੋਖ ਗਿਆਨ ਰੂਪ, ਇਹ ਰਤਨ ਪ੍ਰਾਪਤ ਕਰੀਦਾ ਹੈ।
ਮਨ ਦੀਜੈ ਗੁਰ ਆਪਣੇ,
ਆਪਣੇ ਸਤਿਗੁਰਾਂ ਨੂੰ ਮਨ ਭੇਟਾ ਕਰ ਦਈਏ, ਤਾਂ ਸਾਰਿਆਂ 'ਚ ਪਿਆਰ ਕਰਨ ਵਾਲੇ ਪਰਮੇਸ਼ਰ ਨੂੰ ਪਾ ਲਈਦਾ।
ਪਾਈਐ ਸਰਬ ਪਿਆਰ।
ਜੋ ਜਤਰ ਤਤਰ ਦਿਸ਼ਾ ਦਿਸ਼ਾ ਹੋ ਫੈਲਿਓ ਅਨੁਰਾਗ, ਸਾਰਿਆਂ 'ਚ ਪ੍ਰੇਤਾ ਰੂਪ ਹੋ ਕੇ, ਅਸਲੀ ਭਾਂਤੀ ਪ੍ਰੇਤਾ ਰੂਪ ਹੋ ਕੇ ਫੈਲਿਆ ਹੋਇਆ, ਤਾਂ ਉਸ ਪ੍ਰਭੂ ਨੂੰ ਪਾ ਲਈਦਾ ਹੈ।
ਮੁਕਤ ਪਦਾਰਥ ਪਾਈਐ,
ਇਹ ਮੁਕਤੀ ਰੂਪੀ ਪਦਾਰਥ ਹੈ, ਪ੍ਰੇਮ ਪਦਾਰਥ, ਨਾਮ ਪਦਾਰਥ, ਜਨਮ ਪਦਾਰਥ, ਗਿਆਨ ਪਦਾਰਥ, ਮੁਕਤ ਪਦਾਰਥ ਹੈ। ਮੁਕਤ ਰੂਪੀ ਪਦਾਰਥ ਕੈਵਲ ਮੋਖ ਨੂੰ ਪਾ ਲਈਦਾ ਹੈ।
ਅਵਗਣ ਮੇਟਣ ਹਾਰ।
ਸਤਿਗੁਰੂ ਜੀ ਗੁਣਾਂ ਨੂੰ ਮੇਟਣ ਵਾਲੇ, ਔਗੁਣਾਂ ਨੂੰ ਮਿਟਾਉਣ ਵਾਲਾ ਹੋਵੇ ਅਧਿਕਾਰੀ।
ਭਾਈ ਰੇ ਗੁਰ ਬਿਨ ਗਿਆਨ ਨਾ ਹੋਏ,
ਇਹ ਭਰਾਵੋ, ਸਤਿਗੁਰਾਂ ਤੋਂ ਬਗੈਰ ਸਰੂਪ ਦਾ ਗਿਆਨ ਨਹੀਂ ਕਿਸੇ ਨੂੰ ਹੋ ਸਕਦਾ।
ਪੁੱਛੋ ਬ੍ਰਹਮੇ ਨਾਰਦੈ।
ਜੇ ਤੁਹਾਨੂੰ ਸੰਸੈ ਬ੍ਰਹਮਾ ਨੂੰ ਪੁੱਛ ਲਓ, ਕਾਲੀ ਪਾਇ ਭਇਓ ਬ੍ਰਹਮਾ ਦਾ ਦੰਡ ਕਮੰਡਲ ਭੂਮ ਪ੍ਰਮਾਨਿਓ। ਬ੍ਰਹਮਾ ਨੂੰ ਗਿਆਨ ਨਹੀਂ ਹੋਇਆ ਸੀ, ਬ੍ਰਹਮਾ ਨੂੰ ਹੰਕਾਰ ਹੋ ਗਿਆ ਸੀ ਕਿ ਮੈਂ ਹੋਈ ਹਾਂ। ਫਿਰ ਬ੍ਰਹਮਾ ਨੂੰ ਕਿਹਾ, ਬ੍ਰਹਮਾ ਤਪ ਕਰ, ਤਪ ਕਰ, ਤਪ ਕਰ। ਇਹ ਸੁਣ ਕਰਕੇ ਬ੍ਰਹਮਾ ਕਹਿੰਦਾ ਕੀ ਤਪ ਕਰਾਂ? ਉਸ ਵੇਲੇ ਆਕਾਸ਼ ਬਾਣੀ ਦੁਆਰਾ ਇਸ ਨੂੰ ਭਗਵਤ ਨੇ ਨਾਮ ਆਪਣਾ ਦੱਸਿਆ। ਉਸ ਨਾਮ ਦਾ ਦਵਾਦਸ ਅੱਖਰ ਦਾ ਓਮ ਨਮੋ ਭਗਵਤੇ ਵਾਸੁਦੇਵਾਇ।